ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਮੱਝਾਂ ਜਾਂ ਗਾਵਾਂ ਦੇ ਵਿੱਚ ਗਰਮੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਰਾਕ ਆਪਾਂ ਉਹਨਾਂ ਨੂੰ ਦੇਣੀ ਹੈ, ਕੀ ਫੀਡ ਫਾਰਮੂਲਾ ਹੋਣਾ ਚਾਹੀਦਾ? ਕਿਉਂਕਿ ਗਰਮੀਆਂ ਦੇ ਵਿੱਚ ਪਸ਼ੂਆਂ ਦੀਆਂ ਜਿਹੜੀਆਂ ਸਰੀਰਕ ਜ਼ਰੂਰਤਾਂ ਕੁਛ ਹੋਰ ਹੁੰਦੀਆਂ ਨੇ, ਸਰਦੀਆਂ ਦੇ ਵਿੱਚ ਕੁਛ ਹੋਰ ਹੁੰਦੀਆਂ ਨੇ। ਖਾਸ ਕਰ ਜਿਹੜੀਆਂ ਬਲੈਤੀ ਗਾਵਾਂ ਗਰਮੀਆਂ ਦੇ ਵਿੱਚ ਹੀਟ ਸਟਰੈਸ ਨੂੰ ਕਾਫੀ ਜ਼ਿਆਦਾ ਮੰਨਦੀਆਂ ਨੇ, ਦੁੱਧ ਉਤਪਾਦਨ ਇਹਨਾਂ ਦਾ ਕਾਫੀ ਪ੍ਰਭਾਵਿਤ ਹੁੰਦਾ। ਸੋ ਗਰਮੀਆਂ ਦੇ ਵਿੱਚ ਕਿਸ ਤਰ੍ਹਾਂ ਦਾ ਫਾਰਮੂਲਾ ਹੋਣਾ ਚਾਹੀਦਾ ਤਾਂ ਕਿ ਪਸ਼ੂ ਗਰਮੀ ਤੋਂ ਵੀ ਬਚੇ ਰਹਿਣ ਅਤੇ ਦੁੱਧ ਉਤਪਾਦਨ ਵੀ ਜਿਹੜਾ ਆਪਾਂ ਨੂੰ ਪੂਰਾ ਮਿਲੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਗਰਮੀਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਫੀਡ ਦੇ ਵਿੱਚ ਵਰਤਣੀਆਂ ਨੇ। ਇਹ ਜਿਹੜਾ ਫੀਡ ਫਾਰਮੂਲਾ ਆਪਾਂ ਚੰਗੀ ਨਸਲ ਦੇ ਪਸ਼ੂਆਂ ਦੇ ਵਾਸਤੇ ਬਣਾਇਆ, ਥੋੜ੍ਹਾ ਜਿਹਾ ਮਹਿੰਗਾ ਹੋ ਸਕਦਾ। ਜਿਹੜੀਆਂ ਮੱਝਾਂ ਆਪਣੀਆਂ 14-15 ਲੀਟਰ ਦੁੱਧ ਦਿੰਦੀਆਂ ਨੇ, ਉਹਨਾਂ ਦੇ ਵਾਸਤੇ ਆਪਾਂ ਵਰਤਣਾ, ਜਾਂ ਗਾਵਾਂ ਆਪਣੇ ਕੋਲੇ 25-30 ਲੀਟਰ ਵਾਲੀਆਂ ਗਾਵਾਂ ਨੇ, ਉਹਨਾਂ ਦੇ ਵਾਸਤੇ ਇਹ ਫੀਡ ਫਾਰਮੂਲਾ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਜੋ ਘੱਟ ਦੁੱਧ ਦੇਣ ਵਾਲੇ ਪਸ਼ੂ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀ ਫੀਡ ਦੀ ਜ਼ਰੂਰਤ ਨਹੀਂ, ਉਹਦੇ ਵਾਸਤੇ ਸਿੰਪਲ ਫੀਡ ਫਾਰਮੂਲਾ ਆਪਣਾ ਦਿੱਤਾ ਹੋਇਆ, ਉਹ ਬਣਾ ਸਕਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਆਪਾਂ ਚੰਗੀ ਨਸਲ ਦੇ ਪਸ਼ੂਆਂ ਦੇ ਵਾਸਤੇ ਕਿਸ ਤਰ੍ਹਾਂ ਦਾ ਗਰਮੀਆਂ 'ਚ ਫੀਡ ਫਾਰਮੂਲਾ ਬਣਾਉਣਾ, ਉਹਦੇ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਦੋਸਤਾਂ ਦੇ ਨਾਲ ਵੀ ਵੀਡੀਓ ਜਿਹੜੀ ਸ਼ੇਅਰ ਹੋ ਜਾਂਦੀ ਆ। ਸੋ ਦੋਸਤੋ, ਪਹਿਲਾਂ ਤਾਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਪਾਂ ਨਾ ਡੈਰੀ ਫਾਰਮਿੰਗ ਦੇ ਬਾਰੇ ਵੀਡੀਓ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਕੁਝ ਕਿਸਾਨ ਜਾਂ ਆਪਣੇ ਕੁਝ ਯੂਟਿਊਬਰ ਵੀਰ ਨੇ ਜਿਹੜੀ ਆਪਣੀ ਵੀਡੀਓ ਦੀ ਕਾਪੀ ਕਰਕੇ ਕਿਸਾਨਾਂ ਦੇ ਨਾਲ ਸਾਂਝੀ ਕਰ ਦਿੰਦੇ ਨੇ। ਮੈਨੂੰ ਕੋਈ ਹਰਜ ਨਹੀਂ ਹੈਗਾ, ਕਿਉਂਕਿ ਆਪਣਾ ਮਕਸਦ ਵੀ ਕਿਸਾਨਾਂ ਦੀ ਸੇਵਾ ਕਰਨਾ ਹੀ ਆ। ਜੇ ਕੋਈ ਚੀਜ਼ ਮੈਂ ਦੱਸ ਰਿਹਾ, ਦੂਸਰਾ ਬੰਦਾ ਉਹੀ ਚੀਜ਼ ਦੱਸ ਦੇਵੇ, ਮੈਨੂੰ ਕੋਈ ਇਹਦੇ ਵਿੱਚ ਹਰਜ ਨਹੀਂ, ਕੋਈ ਤਕਲੀਫ ਨਹੀਂ ਹੈਗੀ। ਮੈਂ ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਨਾ ਹੋਵੇ, ਕਰ ਦਿਓ, ਕਰ ਸਕਦੇ ਹੋ ਤੁਸੀਂ, ਪਰ ਬੇਨਤੀ ਇਹ ਆ ਵੀ ਪੂਰੀ ਵੀਡੀਓ ਨੂੰ ਨਾ ਪੂਰਾ ਹੀ ਮਤਲਬ ਫਾਰਮੂਲਾ ਪੂਰਾ ਦੱਸਿਆ ਕਰੋ, ਅੱਧਾ ਅਧੂਰਾ ਫਾਰਮੂਲਾ ਨੁਕਸਾਨ ਕਰਦਾ। ਅਤੇ ਕਿਸਾਨਾਂ ਨੂੰ ਵੀ ਬੇਨਤੀ ਆ ਵੀ ਉਹ ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਜਿਹੜੀ ਜਿਸ ਤਰ੍ਹਾਂ ਮੈਂ ਟੀਕੇ ਦੇ ਸੰਬੰਧੀ ਗੱਲਬਾਤ ਕੀਤੀ ਸੀਗੀ, ਮੈਂ ਦੇਖਿਆ ਵੀ ਕੁਛ ਵੀਰਾਂ ਨੇ ਉਹ ਵੀਡੀਓ ਪਾਈ ਆ, ਪਰ ਉਹਦੇ 'ਚ ਪੂਰੀ ਜਾਣਕਾਰੀ ਨਹੀਂ ਦਿੱਤੀ। ਅਤੇ ਪੂਰੀ ਜਾਣਕਾਰੀ ਨਾਲ ਹੀ ਫਾਇਦਾ ਹੁੰਦਾ, ਅੱਧੀ ਅਧੂਰੀ ਜਿਹੜੀ ਜਾਣਕਾਰੀ ਆ ਉਹਦੇ ਨਾਲ ਕਈ ਵਾਰੀ ਨੁਕਸਾਨ ਹੋ ਜਾਂਦਾ। ਸੋ ਬੇਨਤੀ ਆ, ਮੈਨੂੰ ਕੋਈ ਹਰਜ ਨਹੀਂ, ਪਾ ਸਕਦੇ ਹੋ ਤੁਸੀਂ, ਕਰ ਦਿਓ, ਕੋਈ ਇਹਦੇ 'ਚ ਉਹ ਨਹੀਂ ਹੈਗੀ ਵੀ ਮੈਂ ਕਹਾਂ ਮੈਂ ਹੀ ਜ਼ਿਮੀਂਦਾਰਾਂ ਨੂੰ ਸਹੀ ਦੱਸ ਸਕਦਾ। ਆਪਣਾ ਮਕਸਦ ਜ਼ਿਮੀਂਦਾਰਾਂ ਦੀ ਭਲਾਈ ਕਰਨਾ ਹੋਣਾ ਚਾਹੀਦਾ, ਉਹ ਪਰਮਾਤਮਾ ਦੇਖਦਾ ਸਭ ਨੂੰ, ਸਭ ਦੀ ਮਦਦ ਕਰਦਾ ਉਹ। ਆਪਾਂ ਗੱਲ ਕਰਦੇ ਸੀ ਵੀ ਫੀਡ ਫਾਰਮੂਲਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਗਰਮੀਆਂ ਦੇ ਵਿੱਚ। ਜਿਹੜਾ ਫੀਡ ਫਾਰਮੂਲੇ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਕਿਉਂਕਿ ਸਰਦੀਆਂ ਦਾ ਅਤੇ ਗਰਮੀਆਂ ਦਾ ਮੌਸਮ ਦਾ ਪੰਜਾਬ ਦੇ ਵਿੱਚ ਬਹੁਤ ਬੜਾ ਫਰਕ ਹੁੰਦਾ। ਆਪਾਂ ਵੀ ਜੇ ਦੇਖੀਏ ਨਾ, ਗਰਮੀਆਂ 'ਚ ਹੋਰ ਤਰ੍ਹਾਂ ਦੀ ਖੁਰਾਕ ਹੁੰਦੀ ਆ, ਸਰਦੀਆਂ 'ਚ ਹੋਰ ਹੁੰਦੀ ਆ।
ਗਰਮੀਆਂ ਦੇ ਵਿੱਚ ਹੀਟ ਸਟਰੈਸ ਨੂੰ ਆਪਾਂ ਧਿਆਨ 'ਚ ਰੱਖ ਕੇ ਫੀਡ ਫਾਰਮੂਲਾ ਬਣਾਉਣਾ। ਇਹਦੇ ਵਿੱਚ ਕੀ ਕਰਨਾ ਵੀ ਆਪਾਂ ਜਿਹੜੀਆਂ ਚੀਜ਼ਾਂ ਇਹਦੇ 'ਚ ਐਡ ਕਰਨੀਆਂ ਨੇ, 1 ਕੁਇੰਟਲ ਦਾ ਤਾਂ ਆਪਾਂ ਅਨਾਜ ਅਤੇ ਖਲ ਜਾਂ ਚੋਕਰ ਵਗੈਰਾ ਦੀ ਗੱਲ ਕਰਾਂਗੇ, ਕੁਝ ਚੀਜ਼ਾਂ ਹੋਰ ਉਹਦੇ ਵਿੱਚ ਆਪਾਂ ਪਾਵਾਂਗੇ, ਕਿਉਂਕਿ ਵੱਧ ਦੁੱਧ ਦੇਣ ਵਾਲੇ ਪਸ਼ੂਆਂ ਦੇ ਵਾਸਤੇ ਫਾਰਮੂਲਾ ਆਪਾਂ ਬਣਾ ਰਹੇ ਹਾਂ ਅਤੇ ਉਹਦੇ ਵਾਸਤੇ ਉਹ ਚੀਜ਼ਾਂ ਕੁਝ ਹੋਰ ਐਡ ਕਰਾਂਗੇ, ਉਹਨਾਂ ਨੂੰ ਜ਼ਰੂਰ ਐਡ ਕਰਨਾ। ਭਾਵੇਂ ਫੀਡ ਤੁਸੀਂ ਘੱਟ ਵਰਤ ਲਿਓ, ਕਿਉਂਕਿ ਮਹਿੰਗਾ ਹੋ ਜਾਂਦਾ, ਜ਼ਿਮੀਂਦਾਰ ਸਾਰੇ ਇਹਨੂੰ ਨਹੀਂ ਵਰਤ ਸਕਦੇ, ਮਹਿੰਗਾ ਹੋ ਜਾਂਦਾ, ਪਰ ਇਹਦਾ ਫਾਇਦਾ ਬਹੁਤ ਜ਼ਿਆਦਾ ਹੋਣ ਵਾਲਾ। ਜਿਹੜੇ ਚੰਗਾ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ ਤੋਂ ਆਪਾਂ ਪੂਰਾ ਦੁੱਧ ਲੈ ਸਕਦੇ ਹਾਂ ਔਰ ਪਸ਼ੂ ਕਦੇ ਵੀ ਆਪਣਾ ਰਿਪੀਟਰ ਨਹੀਂ ਹੋਣਗੇ, ਦੁੱਧ ਨਹੀਂ ਘਟਦਾ ਉਹਨਾਂ ਦਾ, ਲੰਮਾ ਸਮਾਂ ਦੁੱਧ ਦੇਣਗੇ। ਮੱਝਾਂ ਕਈ ਵਾਰੀ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਉਹ ਵੀ ਨਹੀਂ ਪ੍ਰੋਬਲਮ ਇਹਦੇ 'ਚ ਆਉਂਦੀ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਇਹ ਫੀਡ ਫਾਰਮੂਲਾ ਜਿਹੜਾ ਲਾਗੂ ਕਰੋਗੇ। ਹੁਣ ਆਪਾਂ ਅਨਾਜ ਦੀ ਗੱਲ ਕਰਦੇ ਹਾਂ। ਸਰਦੀਆਂ ਦੇ ਵਿੱਚ ਹੋਰ ਤਰ੍ਹਾਂ ਆਪਾਂ ਕਈ ਵਾਰੀ ਮੱਕੀ ਅਤੇ ਕਣਕ ਪਾ ਲੈਂਦੇ ਹਾਂ, ਪਰ ਗਰਮੀਆਂ ਦੇ ਵਿੱਚ ਕੀ ਕਰਨਾ, 40 ਕਿਲੋ ਅਨਾਜ ਰੱਖਣੇ ਆ, ਕਿਉਂਕਿ ਉਹਦੇ ਆਪਾਂ ਨੂੰ ਐਨਰਜੀ ਦੇ ਵਾਸਤੇ ਅਨਾਜ ਦੀ ਲੋੜ ਆ। ਹੁਣ ਉਹਦੇ ਵਿੱਚ 20 ਕਿਲੋ ਮੱਕੀ ਅਤੇ 10 ਕਿਲੋ ਕਣਕ, 10 ਕਿਲੋ ਜੌਂ। ਜੌਂ ਜ਼ਰੂਰ ਉਹਦੇ 'ਚ ਐਡ ਕਰਿਓ, ਕਿਉਂਕਿ ਜਿਹੜੇ ਜੌਂ ਨੇ ਨਾ ਆਪਾਂ ਗਰਮੀਆਂ ਦੇ ਵਿੱਚ ਤਾਂ ਜ਼ਰੂਰ ਵਰਤਣੇ ਨੇ, ਸਰਦੀਆਂ 'ਚ ਘੱਟ ਵੀਰ ਵਰਤਦੇ ਨੇ, ਕਿਉਂਕਿ ਇਹਦੇ 'ਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਅਤੇ ਇਹਦੀ ਤਸੀਰ ਠੰਡੀ ਹੁੰਦੀ ਆ। ਅਤੇ ਇਹ ਜਿਹੜਾ ਆਪਾਂ ਜ਼ਰੂਰ ਗਰਮੀਆਂ ਦੇ ਵਿੱਚ ਜੌਂਆਂ ਨੂੰ ਜ਼ਰੂਰ ਐਡ ਕਰੋ। ਜੇ ਤੁਸੀਂ ਵੱਧ ਜੌਂ 15 ਕਿਲੋ 20 ਕਿਲੋ ਵੀ ਕਰ ਸਕਦੇ ਹੋ, ਕਰ ਸਕਦੇ ਹੋ ਤੁਸੀਂ, ਨਹੀਂ ਤਾਂ 10 ਕਿਲੋ ਜੌਂ, 10 ਕਿਲੋ ਕਣਕ ਅਤੇ 20 ਕਿਲੋ ਮੱਕੀ, ਇਹ ਤੁਸੀਂ ਅਨਾਜ ਦੇ ਤੌਰ 'ਤੇ ਵਰਤਣਾ। ਜਿਹੜੀਆਂ ਖਲਾਂ ਦੀ ਆਪਾਂ ਗੱਲ ਕਰਦੇ ਹਾਂ, ਖਲਾਂ ਦੇ ਵਿੱਚ 20 ਕਿਲੋ ਤੁਸੀਂ ਸਰ੍ਹੋਂ ਦੀ ਖਲ ਰੱਖੋ ਅਤੇ ਨਾਲ, ਕਿਉਂਕਿ ਚੰਗੀ ਨਸਲ ਦੇ ਪਸ਼ੂਆਂ ਵਾਸਤੇ ਫਾਰਮੂਲਾ ਬਣਾਉਣਾ ਹੈ, ਆਪਾਂ ਨੂੰ ਪ੍ਰੋਟੀਨ ਚੰਗੀ ਜਿਹੜੀ ਵਧੀਆ ਪ੍ਰੋਟੀਨ ਮਿਲਦੀ ਆ ਸੋਇਆਬੀਨ ਅਤੇ ਮੂੰਗਫਲੀ ਦੀ ਖਲ, ਇਹ ਤੋਂ ਇੱਕ ਚੰਗੀ ਕਿਸਮ ਦੀ ਪ੍ਰੋਟੀਨ ਆਪਾਂ ਨੂੰ ਮਿਲਦੀ ਆ, ਜਿਹੜੀ ਦੁੱਧ ਉਤਪਾਦਨ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸੋ ਉਹਦੇ ਵਾਸਤੇ ਆਪਾਂ ਕੀ ਕਰਨਾ, ਵਿੱਚ ਨਾਲ ਸੋਇਆਬੀਨ ਦੀ ਖਲ ਅਤੇ ਮੂੰਗਫਲੀ ਦੀ ਖਲ ਇਹ ਜ਼ਰੂਰ ਐਡ ਕਰੋ। ਇਹ ਆਪਾਂ ਨੂੰ ਖਲ ਜਿਹੜੀ 30 ਕੁ ਕਿਲੋ ਖਲ ਚਾਹੀਦੀ ਆ। 30 ਕਿਲੋ ਖਲ ਜੇ ਤੁਸੀਂ ਉਹਦੇ ਵਿੱਚ 20 ਕਿਲੋ ਸਰ੍ਹੋਂ ਦੀ ਖਲ ਕਰ ਦਿੰਦੇ ਹੋ ਤਾਂ ਫਿਰ ਇਹ ਦੋਵੇਂ 5-5 ਕਿਲੋ ਕਰ ਦਿਓ, ਨਹੀਂ ਤਾਂ ਤੁਸੀਂ 15 ਕਿਲੋ ਸਰ੍ਹੋਂ ਦੀ ਖਲ ਕਰ ਲਓ ਅਤੇ 15 ਕਿਲੋ ਇਹ ਦੋਵੇਂ ਖਲਾਂ, 7.5 ਕਿਲੋ ਸੋਇਆਬੀਨ ਦੀ, 7.5 ਕਿਲੋ ਖਲ ਆਪਣੀ ਮੂੰਗਫਲੀ ਦੀ, ਇਹ ਕਰ ਸਕਦੇ ਹੋ। ਕਿਉਂਕਿ ਇਹ ਜਿਹੜੀ ਮੂੰਗਫਲੀ ਅਤੇ ਸੋਇਆਬੀਨ ਤੋਂ ਪ੍ਰੋਟੀਨ ਮਿਲਦੀ ਆ, ਉਹਦਾ ਫਰਕ ਆ, ਉਹ ਕਾਫੀ ਚੰਗੀ ਕਿਸਮ ਦੀ ਪ੍ਰੋਟੀਨ ਹੁੰਦੀ ਆ, ਉਹ ਇਹਦੇ ਵਿੱਚ ਆਪਾਂ ਜ਼ਰੂਰ ਐਡ ਕਰਨੀ ਆ। ਤੀਸਰੇ ਆ ਜਾਂਦੇ ਨੇ ਚੋਕਰ, ਉਹਦੇ ਵਿੱਚ ਆਪਾਂ ਚੋਕਰ ਵੀ 2 ਜਾਂ 3 ਕਿਸਮ ਦੇ ਐਡ ਕਰੋ। ਛੋਲਿਆਂ ਦਾ ਆਪਣਾ ਸੌਰੀ ਜਿਹੜਾ ਰਾਈਸ ਬਰਾਨ, ਚੌਲਾਂ ਦੀ ਪਾਲਸ਼ ਜਿਹਤੋਂ ਤੇਲ ਨਹੀਂ ਕੱਢਿਆ ਹੋਇਆ ਸਮੇਤ ਤੇਲ ਵਾਲੀ, ਉਹ ਆਪਾਂ 10 ਕਿਲੋ, 10 ਕਿਲੋ ਆਪਾਂ ਸੋਇਆਬੀਨ ਦਾ ਛਿਲਕਾ ਉਹਦੇ 'ਚ ਐਡ ਕਰੋ ਅਤੇ 10 ਕਿਲੋ ਹੀ ਜਿਹੜਾ ਛੋਲਿਆਂ ਦਾ ਛਿਲਕਾ ਉਹ ਇਹਦੇ 'ਚ ਐਡ ਕਰ ਲਓ, ਇਹ 60 ਕਿਲੋ ਹੋ ਜੂ, ਸੌਰੀ 30 ਕਿਲੋ ਹੋ ਜੂ। 30 ਕਿਲੋ ਹੁਣ ਇਹਦੇ ਵਿੱਚ ਖਲਾਂ ਹੋ ਗਿਆ, 30 ਕਿਲੋ ਆਪਣੇ ਜਿਹੜੇ ਆਪਣਾ ਚੋਕਰ ਹੋ ਗਿਆ ਅਤੇ 40 ਕਿਲੋ ਅਨਾਜ ਹੋ ਗਿਆ, 1 ਕੁਆਂਟਲ ਹੋ ਗਿਆ। ਹੁਣ ਇਹਦੇ ਵਿੱਚ 1 ਕੁਆਂਟਲ ਤੋਂ ਉੱਪਰ ਕੁਝ ਚੀਜ਼ਾਂ ਇਹ ਜ਼ਰੂਰੀ ਨੇ ਜਿਹੜੀਆਂ ਪਾਉਣੀਆਂ ਨੇ, ਹੁਣ ਤੁਸੀਂ ਇਹਨਾਂ ਨੂੰ ਧਿਆਨ ਨਾਲ ਸੁਣ ਲਿਓ। 2 kilo mineral mixture, ਇਹ ਨਹੀਂ ਭੁੱਲਣਾ, ਇਹ ਜ਼ਰੂਰ ਪਾਉਣਾ, ਕਿਉਂਕਿ ਇਹਦੇ ਨਾਲ ਜਿਹੜਾ ਪਸ਼ੂ ਆਪਣਾ ਤੰਦਰੁਸਤ ਰਹਿੰਦਾ, ਲੰਮਾ ਸਮਾਂ ਦੁੱਧ ਦਿੰਦਾ ਅਤੇ ਇਹਦੀ ਵਜ੍ਹਾ ਕਰਕੇ ਹੀ ਪਸ਼ੂ ਆਪਣੇ ਰਿਪੀਟਰ ਹੁੰਦੇ ਆ। ਜਦੋਂ ਵੀ ਤੁਸੀਂ ਧਿਆਨ ਦਿਓਗੇ ਤਾਂ ਰਿਪੀਟਿੰਗ ਦੀ ਪ੍ਰੋਬਲਮ ਮਿਨਰਲ ਮਿਕਸਚਰ ਕਰਕੇ ਹੀ ਹੁੰਦੀ ਆ। ਜ਼ਿਮੀਂਦਾਰ ਮਿਨਰਲ ਮਿਕਸਚਰ ਬਹੁਤ ਘੱਟ ਮਾਤਰਾ 'ਚ ਵਰਤਦੇ ਨੇ, ਕਿਉਂਕਿ ਥੋੜ੍ਹੇ ਮਹਿੰਗੇ ਪੈਂਦੇ ਆ, ਜ਼ਰੂਰ ਇਹ ਆਪਾਂ ਨੂੰ ਵਰਤਣੇ ਪੈਣਗੇ। ਦੂਸਰਾ, ਜਦੋਂ ਹੁਣ ਚੰਗੀ ਨਸਲ ਦੀਆਂ ਮੱਝਾਂ ਜਾਂ ਗਾਵਾਂ ਆਪਾਂ ਪਾਲਦੇ ਹਾਂ, ਜ਼ਿਆਦਾ ਇਹਨਾਂ ਨੂੰ ਖੁਰਾਕ ਦਿੰਦੇ ਹਾਂ, ਤਾਂ ਉਹਨੂੰ ਹਾਜ਼ਮ ਕਰਨ ਵਾਸਤੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸੋ ਹਾਜ਼ਮੇ ਦੇ ਵਾਸਤੇ ਆਪਾਂ ਮਿੱਠਾ ਸੋਡਾ ਤਕਰੀਬਨ ਜ਼ਿਮੀਂਦਾਰ ਵਰਤਦੇ ਨੇ। 600 ਗ੍ਰਾਮ ਤੁਸੀਂ ਮਿੱਠਾ ਸੋਡਾ ਪਾਉਣਾ, ਪਰ 1 ਕਿਲੋ ਬਫਰ, ਬਾਜ਼ਾਰ ਦੇ ਵਿੱਚੋਂ ਬਫਰ ਮਿਲਦੇ ਆ, ਉਹ 1 ਕਿਲੋ ਬਫਰ ਕਹਿ ਕੇ, ਕਿਉਂਕਿ ਮਿੱਠਾ ਸੋਡਾ ਵੀ ਇੱਕ ਬਫਰ ਹੁੰਦਾ, ਇਹ ਨਾ ਹਾਜ਼ਮੇ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਆਪਾਂ ਚੰਗੀ ਨਸਲ ਦੇ ਪਸ਼ੂ ਰੱਖਦੇ ਹਾਂ, ਉਹਨਾਂ ਨੂੰ ਖੁਰਾਕ ਜ਼ਿਆਦਾ ਦਿੰਦੇ ਹਾਂ, ਇਸ ਤਰ੍ਹਾਂ ਦੀ ਮਹਿੰਗੀ ਖੁਰਾਕ ਆਪਾਂ ਦੇ ਰਹੇ ਹਾਂ, ਜੇ ਉਹ ਪੂਰੀ ਤਰ੍ਹਾਂ ਪਚਦੀ ਨਹੀਂ, ਹਾਜ਼ਮ ਨਹੀਂ ਹੁੰਦੀ, ਤਾਂ ਫਿਰ ਉਹ ਖੁਰਾਕ ਦਾ ਫਾਇਦਾ ਨਹੀਂ ਹੁੰਦਾ। ਮਹਿੰਗੀ ਆਪਾਂ ਖੁਰਾਕ ਪਾਈ ਆ, ਇਹਦੇ ਨਾਲ ਕੀ ਹੈ, ਜਦੋਂ ਆਪਾਂ ਬਫਰ ਵਗੈਰਾ ਮਿੱਠਾ ਸੋਡਾ ਵਿੱਚ ਐਡ ਕਰਾਂਗੇ ਤਾਂ ਫਿਰ ਖੁਰਾਕ ਚੰਗੀ ਤਰ੍ਹਾਂ ਪਚੂਗੀ, ਉਹਦਾ ਦੁੱਧ ਵੀ ਵੱਧਦਾ, ਉਹਦੀ ਫੈਟ ਵੀ ਵਧੂਗੀ ਅਤੇ ਪਸ਼ੂ ਜਿਹੜਾ ਤੰਦਰੁਸਤ ਰਹੂਗਾ। ਤੀਸਰੀ ਚੀਜ਼ ਜੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਹੈਗੀ ਹੈ ਲੂਣ। ਲੂਣ ਆਪਾਂ ਗਰਮੀਆਂ ਦੇ ਵਿੱਚ 1 ਕਿਲੋ ਲੂਣ ਜ਼ਰੂਰ ਉਹਦੇ ਵਿੱਚ ਐਡ ਕਰ ਲਓ, ਕਿਉਂਕਿ ਪਸ਼ੂ ਜ਼ਿਆਦਾ ਪਾਣੀ ਪੀਂਦਾ, ਜ਼ਿਆਦਾ ਜਿਹੜਾ ਉਹਦੇ ਵਿੱਚੋਂ ਨਿਕਲਦਾ ਲੂਣ ਵਗੈਰਾ ਨਿਕਲਦੇ ਨੇ। 1 ਕਿਲੋ ਨਹੀਂ ਤਾਂ 2 ਕਿਲੋ ਤੱਕ ਵੀ ਕਰ ਸਕਦੇ ਹੋ, ਕੋਈ ਹਰਜ ਨਹੀਂ ਹੈਗਾ, ਕਿਉਂਕਿ ਉਹਦਾ ਜ਼ਿਆਦਾ ਫਾਇਦਾ ਹੁੰਦਾ। ਗਰਮੀਆਂ ਦੇ ਵਿੱਚ ਲੂਣ ਆਪਣੇ ਸਰੀਰ 'ਚੋਂ ਕਾਫੀ ਜ਼ਿਆਦਾ ਨਿਕਲਦਾ, ਸੋ ਉਹ ਆਪਾਂ ਜ਼ਰੂਰ ਕਰਨਾ। ਅਤੇ ਤੀਸਰੀ ਇੱਕ ਗੱਲ ਹੋਰ ਯਾਦ ਕਰਨ ਵਾਲੀ ਆ, ਉਹ ਬਹੁਤ ਘੱਟ ਜ਼ਿਮੀਂਦਾਰ ਵਰਤਦੇ ਨੇ, ਬਾਈਪਾਸ ਫੈਟ। ਇਹ ਬਾਜ਼ਾਰ ਦੇ ਵਿੱਚੋਂ ਮਿਲਦੀ ਹੈ, ਥੋੜ੍ਹੀ ਮਹਿੰਗੀ ਜ਼ਰੂਰ ਫਾਰਮੂਲਾ। ਇਹ 2 ਕਿਲੋ ਆਪਾਂ ਉਹਦੇ ਵਿੱਚ ਐਡ ਕਰਨਾ, ਕਿਉਂਕਿ ਚੰਗੀ ਨਸਲ ਦੇ ਪਸ਼ੂਆਂ ਵਾਸਤੇ ਆਪਾਂ ਬਣਾ ਰਹੇ ਹਾਂ। ਬਾਈਪਾਸ ਫੈਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਹਦੇ ਨਾਲ ਪਸ਼ੂ ਦੇ ਦੁੱਧ ਦੇ ਵਿੱਚ ਫੈਟ ਵੀ ਜ਼ਿਆਦਾ ਆਉਂਦੀ ਹੈ ਅਤੇ ਪਸ਼ੂ ਦੇ ਦੁੱਧ ਦੇ ਵਿੱਚ ਜਿਹੜਾ ਦੁੱਧ ਦਾ ਉਤਪਾਦਨ ਵੀ ਵੱਧਦਾ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਚੰਗੀ ਨਸਲ ਦਾ ਆਪਾਂ ਫੀਡ ਫਾਰਮੂਲਾ ਬਣਾਉਂਦੇ ਹਾਂ, ਉਹਦੇ ਵਿੱਚ ਬਾਈਪਾਸ ਫੈਟ ਜਿਹੜੀ ਆਪਾਂ ਜ਼ਰੂਰ ਐਡ ਕਰਨੀ ਹੈ, ਇਹ ਨਹੀਂ ਭੁੱਲਣੀ। ਜੇ ਆਪਾਂ ਹਲਕੇ ਫੁਲਕੇ ਪਸ਼ੂਆਂ ਦੇ ਵਾਸਤੇ ਬਣਾਉਂਦੇ ਹਾਂ, ਫਿਰ ਭਾਵੇਂ ਤੁਸੀਂ ਬਾਈਪਾਸ ਫੈਟ ਨਾ ਪਾਓ, ਪਰ ਕਿਉਂਕਿ ਜਦੋਂ ਚੰਗੀ ਨਸਲ ਦੇ ਪਸ਼ੂ ਆਪਾਂ ਰੱਖੇ ਨੇ, ਉਹਨਾਂ 'ਤੇ ਖਰਚਾ ਕੀਤਾ, ਮਹਿੰਗਾ ਪਸ਼ੂ ਹੈ ਆਪਣਾ, ਦੁੱਧ ਉਤਪਾਦਨ ਉਹ ਤੋਂ ਪੂਰਾ ਲੈਣਾ, ਤਾਂ ਬਾਈਪਾਸ ਫੈਟ ਆਪਾਂ ਨੂੰ ਐਡ ਕਰਨੀ ਪੈਂਦੀ ਹੈ, ਕਿਉਂਕਿ ਜਿੰਨੀ ਉਹਨੂੰ ਜ਼ਰੂਰਤ ਹੁੰਦੀ ਆ, ਆਪਾਂ ਫੈਟ ਪਸ਼ੂ ਦੂਸਰੇ ਤਰੀਕੇ ਦੇ ਨਹੀਂ ਸਕਦੇ। ਤੇਲ ਵਗੈਰਾ ਦੇਵਾਂਗੇ, ਤੇਲ ਵਗੈਰਾ ਨਾਲ ਨੁਕਸਾਨ ਹੁੰਦਾ। ਸੋ ਤੇਲ ਵਗੈਰਾ ਜਾਂ ਸਰ੍ਹੋਂ ਦਾ ਤੇਲ ਜਾਂ ਦੂਸਰੇ ਤੇਲ ਕਿਸਾਨ ਦਿੰਦੇ ਨੇ, ਤੇਲ ਦੇ ਨਾਲੋਂ ਬਾਈਪਾਸ ਫੈਟ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਸੋ ਉਹ ਇਹਦੇ ਵਿੱਚ ਆਪਾਂ ਜ਼ਰੂਰ ਐਡ ਕਰ ਦਿਓ। ਅਤੇ 1 ਕਿੱਲੋ ਦੇ ਲਗਭਗ ਜਿਹੜਾ ਕੈਲਸ਼ੀਅਮ ਪਾਊਡਰ ਬਾਜ਼ਾਰ ਦੇ ਵਿੱਚੋਂ ਮਿਲਦਾ, ਉਹ ਆਪਾਂ ਜ਼ਰੂਰ ਖੁਰਾਕ 'ਚ ਐਡ ਕਰ ਦਈਏ, ਕਿਉਂਕਿ ਉਹਦੇ ਨਾਲ ਕੈਲਸ਼ੀਅਮ ਪਸ਼ੂਆਂ ਦਾ ਕਮ ਨਹੀਂ ਘੱਟਦਾ, ਪਸ਼ੂਆਂ ਦੀਆਂ ਹੱਡੀਆਂ ਦੇ ਵਾਸਤੇ, ਕਿਉਂਕਿ ਦੁੱਧ ਦੇ ਵਿੱਚੋਂ ਬਹੁਤ ਸਾਰਾ ਜ਼ਿਆਦਾ ਕੈਲਸ਼ੀਅਮ ਨਿਕਲ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਨਿਕਲਦੀਆਂ ਨੇ ਦੁੱਧ 'ਚੋਂ, ਅਲੱਗ-ਅਲੱਗ ਤਰ੍ਹਾਂ ਦੇ ਤੱਤ। ਜੇ ਆਪਾਂ ਪਸ਼ੂ ਨੂੰ ਦੇਵਾਂਗੇ ਤਾਂ ਹੀ ਉਹ ਜਿਹੜੀ ਚੀਜ਼ ਪਸ਼ੂ ਦੇ ਸਰੀਰ 'ਚ ਰਹੂਗੀ, ਤਾਂ ਪਸ਼ੂ ਤੰਦਰੁਸਤ ਰਹੂਗਾ। ਕਿਉਂਕਿ ਕੈਲਸ਼ੀਅਮ ਪਾਊਡਰ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ, ਕੈਲਸ਼ੀਅਮ ਕਾਰਬੋਨੇਟ ਹੁੰਦਾ ਹੈ, ਉਹ ਤੁਸੀਂ ਲੈ ਕੇ ਉਹਦੇ ਵਿੱਚ ਜ਼ਰੂਰ ਐਡ ਕਰ ਦਿਓ 1 ਕਿੱਲੋ, ਉਹਦੇ ਨਾਲ ਜਿਹੜੀ ਖੁਰਾਕ ਆਪਣੀ ਵਧੀਆ ਬਣੂਗੀ। ਸੋ ਇਹ ਸਾਰੀਆਂ ਚੀਜ਼ਾਂ ਜੇ ਚੰਗੀ ਨਸਲ ਦੇ ਪਸ਼ੂ ਸ਼ੌਂਕ ਦਾ ਕੰਮ ਕਰਦੇ ਹੋ ਤੁਸੀਂ, ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਜ਼ਰੂਰ ਖੁਰਾਕ ਦੇ ਵਿੱਚ ਐਡ ਕਰੋ। ਗਰਮੀਆਂ ਦੀ ਖੁਰਾਕ ਹੈ, ਬਹੁਤ ਵਧੀਆ ਖੁਰਾਕ ਆਪਣੀ, ਵਧੀਆ ਫੀਡ ਬਣੂਗੀ। ਜਿਹੜੇ ਤਕੜੇ ਚੰਗੇ ਜਿਵੇਂ ਮਤਲਬ ਵੱਡੀ ਪੱਧਰ ਦਾ ਡੈਰੀ ਫਾਰਮ ਕਰਦੇ ਨੇ, ਉਹ ਆਪਣੇ ਫੀਡ ਫਾਰਮੂਲੇ ਛੇਤੀ ਕਿਤੇ ਸਾਂਝੇ ਨਹੀਂ ਕਰਦੇ, ਕਿਉਂਕਿ ਹਰੇਕ ਦੀ ਆਪਣੀ ਆਪਣੀ ਸੋਚ ਹੈ। ਸੋ ਜ਼ਰੂਰ ਤੁਸੀਂ ਇਹ ਫੀਡ ਫਾਰਮੂਲਾ ਬਣਾਓ, ਜ਼ਰੂਰ ਤੁਹਾਨੂੰ ਇਹਦੇ ਤੋਂ ਵੱਡਾ ਫਾਇਦਾ ਹੋਣ ਵਾਲਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।